ਸਾਇਰਿਕਾ ਦੇ ਰਿਹਾ ਸਰ ਕੀ ਗਿਆਨਾ ਮਿੱਤਰ ਨੇ ਇਹ ਮੰਗਲੂ ਰਿਹਾ ਤੇ ਅੱਜ ਸਾਨੂੰ ਕੋ ਇਨਫੋਰਮੇਸ਼ਨ ਮਿਲੀ ਪੀ ਇੱਕ ਗੁਰਪ੍ਰੀਤ ਸਿੰਘ ਗੋਲੀ ਜਿਹੜਾ ਇਹ ਕੋਟ ਦੀ ਹੋਦਾ ਰਹਿਣ ਵਾਲਾ ਹੈ ਤੇ ਗਰਦਾਸਪੁਰ ਡਿਸਟ੍ਰਿਕਟ ਦਾ ਇਸ ਦੇ ਖਿਲਾਫ ਜਿਹੜੇ ਕਾਫੀ ਸਗੀਨ ਜਿਹੜੇ ਮਾਮਲੇ ਦਰਜ ਹੈ 307 ਐਨਡੀਪੀ ਐਕਟ ਹਾ ਅਮ ਦੇ ਅੰਦਰ ਤੇ ਅੱਜ ਅਸੀਂ ਇਹਨੂੰ ਰੋਕ ਕੇ ਨਾਕਾ ਲਾ ਕੇ ਰੁਕਤਮ ਦੀ ਕੋਸ਼ਿਸ਼ ਕੀਤੀ ਇੰਨੇ ਇਹ ਜਿਹੜੀ ਗੱਡੀ ਸੀ ਉਹ ਜਿਹੜੀ ਮਲਾਜ਼ਮਾਂ ਦੇ ਵਿੱਚ ਲਿਆ ਕੇ ਸਿੱਧੀ ਵਹੀਂ ਅਟਕੀਤੀ ਜਿਹੜੀ ਕਾਰ ਦੇ ਵਿੱਚ ਮਾਰੀ ਉਸ ਤੋਂ ਬਾਅਦ ਇੰਨੀ ਗੱਡੀ ਪਛਾਣੀ ਅਸੀਂ ਇਹਨੂੰ ਚੇਸ ਕਰਕੇ ਇਹਨੂੰ ਅਰੈਸਟ ਕੀਤਾ ਇਸ ਦੇ ਖਿਲਾਫ ਮਨ ਦੀ ਜਿਹੜੀ ਆ ਕਾਰਵਾਈ ਕੀਤੀ ਆ ਫੀਰ ਜਿਹੜੀ ਆ ਜਿਸਟਿਸ ਕੀਤੀ ਗਈ ਆ ਇਸ ਤੋਂ ਇਲਾਵਾ ਇਹਦੇ ਵਿੱਚ ਅਹੀ ਇਨਵੈਸਟੀਗੇਸ਼ਨ ਕਰ ਰਹੇ ਆ ਟੈਕਨੀਕਲੀ ਵੀ ਇਸ ਤੋਂ ਇਲਾਵਾ ਇਹਨੂੰ ਜਿਹੜੀ ਪੁਸ਼ਕਸ਼ ਕੀਤੀ ਜਾ ਰਹੀ ਸਕਤੀ ਨਾਲ ਇਹਦੇ ਕਾਫੀ ਜਿਹੜੇ ਗੈਂਗਸਟਰ ਜਿਹੜੇ ਸੀ ਉਹਨਾਂ ਨਾਲ ਲਿੰਕ ਰਹੇ ਆ ਤੇ ਅੱਗੇ ਵੀ ਜਿਹੜੇ ਹੋਣਗੇ ਇਹਦੇ ਕਿਸ ਗੈਂਗਸਟਰ ਦੇ ਨਾਲ ਕਿਹੜੇ ਗੈਂਗ ਦੇ ਨਾਲ ਲਿੰਕ ਹੋ ਰਹੀ ਜਿਹੜੇ ਇਨਵੈਸਟੀਗੇਟ ਕਰ ਰਹੇ ਥੋੜਾ ਜਿਆਦਾ ਕਲੀਅਰ ਜੈਨਰਲ ਇਥੇ ਜਰਾ ਜਗੂ ਦੇ ਯਾ ਹਰੀ ਚਟਾਉ ਦੇ ਨਾਲ ਜਿਹੜੇ ਲਿੰਕ ਰਹੇ ਸਰ ਹੁਣ ਤੱਕ 15 ਤੋਂ ਜ਼ਿਆਦਾ ਮਾਮਲੇ ਦੇਖੇ ਗਏ ਹਨ ਜਿਸ ਦਾ ਕੀ ਸੇਵਾ ਵੀ ਚਲਾਈ ਰਹੀ ਹੈ ਤੇ ਅੰਤਰਰਾਸ਼ਟਰੀ ਪੌਲੀਟਿਕ ਵੀ ਹੈ ਤੇ ਆਪਾਂ ਪੁੱਠਮ ਲਾਈਨਾਂ ਰੂਪੇ ਕੱਢੀ ਗਈਆਂ ਕੱਢੀ ਗਈਆਂ ਹਾਰੇ ਪਾਰ ਵੀ ਕੁਛ ਆਇਆ ਸੀ ਆਪਣਾ ਹਾਂ ਜੀ ਇਹਨੂੰ ਇਹ ਸੀ ਥਾਣੇ ਤੇ ਜਿਹੜੀ ਲੱਗੇ ਆ ਕੇ ਜਿਹੜੇ ਇਥੇ ਗੱਡੀ ਜਿਹੜੀ ਜਾਲੀ ਸੀ ਇਹਨੂੰ ਹੀ ਚੇਸ ਕਰ ਰਹੇ ਸੀ ਇਸ ਨੇ ਜਿਹੜੀ ਗੱਡੀ ਆ ਵੀ ਥਾਣੇ ਤੇ ਲੱਗੇ ਆ ਕੇ ਅਸੀਂ ਜਿਹੜੀ ਰੋਕ ਕੇ ਇਹਨੂੰ ਜਿਹੜਾ ਅਰੈਸਟ ਕਰ ਲਿਆ ਇਸ ਤੋਂ ਲਾਹੇ ਦੇ ਖਿਲਾਫ ਜਿਹੜੀ ਆ ਬੰਦੀ ਜਿਹੜੀ ਆ ਐਪ ਕਰ ਰਹੀ ਵੀਡੀਓ ਸਾਹਿਬ ਸਰ ਦਾ ਲਿਖਾ ਪ੍ਰਯਾਸ ਹੈ ਕਿ ਜਨ ਕਮਿਟੀ ਤੇ ਇਹਨੇ ਮੰਗੂ ਲੋ ਅੱਜ ਸਾਨੂੰ ਕੋ ਇਨਫੋਰਮੇਸ਼ਨ ਮਿਲੀ ਪੀ ਇੱਕ ਗੁਰਪੀ ਸਿੰਘ ਗੋਲੀ ਜਿਹੜਾ ਇਹ ਕੋੜ ਦੀ ਦਾ ਰਹਿਣ ਵਾਲਾ ਹੈ ਇਹ ਗਰਗਾਸਪੁਰ ਡਿਸਟ੍ਰਿਕਟ ਦਾ ਹੈ ਇਸ ਦੇ ਖਿਲਾਫ ਜਿਹੜੇ ਕਾਫੀ ਸਖੀਨ ਜਿਹੜੇ ਮਾਮਲੇ ਦਰਜ ਹੈ 307 ਐਨਡੀਪੀਆ ਕਾਮ ਦੇਖਦੇ ਵਿੱਚ ਤੇ ਅੱਜ ਅਸੀਂ ਇਹਨੂੰ ਰੋਕ ਕੇ ਨਾਕਾ ਲਾ ਕੇ ਰੋਕਣ ਦੀ ਕੋਸ਼ਿਸ਼ ਕੀਤੀ ਤੇ ਇਹਨੇ ਜਿਹੜਾ ਵੀ ਜਿਹੜੀ ਗੱਡੀ ਸੀ ਉਹ ਜਿਹੜੀ ਮਲਾਜਮਾਂ ਦੇ ਵਿੱਚ ਲਿਆ ਕੇ ਸਿੱਧੀ ਵਹੀਂ ਅੱਠ ਕੀਤੀ ਜਿਹੜੀ ਕਾਰ ਦੇ ਵਿੱਚ ہماری ਉਸ ਤੋਂ ਬਾਅਦ ਇੰਨੀ ਗੱਡੀ ਪਜਾ ਲਈ ਅਸੀਂ ਇਹਨੂੰ ਚੇਸ ਕਰਕੇ ਇਹਨੂੰ ਅਰੈਸਟ ਕੀਤਾ ਹੈ ਇਸ ਦੇ ਖਿਲਾਫ ਮਨਦੀ ਜਿਹੜੀ ਆ ਉਹ ਕਾਰਵਾਈ ਕੀਤੀ ਆ ਫੀਰ ਜਿਹੜੀ ਆ ਰਿਸਟਰੀ ਕੀਤੀ ਗਈ ਹੈ ਇਸ ਤੋਂ ਇਲਾਵਾ ਇਹਦੇ ਵਿੱਚ ਇਹਨ ਇਨਵੈਸਟੀਗੇਸ਼ਨ ਕਰ ਰਹੇ ਆ ਟੈਕਨੀਕਲੀ ਵੀ ਇਸ ਤੋਂ ਇਲਾਵਾ ਇਹਨੂੰ ਜਿਹੜੀ ਪੁਸ਼ਕਸ਼ ਕੀਤੀ ਜਾ ਰਹੀ ਸਕਦੀ ਹੈ ਨਾਲ ਇਹਦੇ ਕਾਫੀ ਜਿਹੜੇ ਗੈਂਗਸਟਰ ਜਿਹੜੇ ਸੀ ਉਹਨਾਂ ਨਾਲ ਲਿੰਕ ਰਹੇ ਆ ਤੇ ਅੱਗੇ ਵੀ ਜਿਹੜੀ ਹੋਣੀ ਇਹਦੇ ਕਿਸ ਗੈਂਗਸਟਰ ਦੇ ਨਾਲ ਕਿਹੜੇ ਗੈਂਗ ਦੇ ਨਾਲ ਲਿੰਕ ਹੋ ਰਹੀ ਜਿਹੜੇ ਇਨਵੈਸਟੀਗੇਟ ਕਰ ਰਹੇ ਆ ਥੋੜਾ ਜ਼ਿਆਦਾ ਕੀ ਜਾਣ ਵਾਲਾ ਇਦੇ ਜਰਾ ਜਗੂ ਦੇ ਹੈਰੀ ਚੱਲੂ ਦੇ ਨਾਲ ਟੈਨਿੰਗ ਕਰੇ ਪਰ ਉਹਨੂੰ 15 ਬਜਾਰਾ ਮੰਗ ਰਿਹਾ ਸੀ ਕਿ ਜੇ ਬਾਅਦ ਵਿੱਚ ਜਿੱਤੀ ਸਰ ਕੋਈ ਦਵਾਈ ਦੇ ਲੱਗਿਆ ਪਰ ਉਹ ਪਰਮ ਕੋਈ ਨਹੀਂ ਸੀ ਤੇ ਆਪਾਂ ਫੁੱਲਸਮਾ ਹੀ ਮਾਰ ਕੇ ਗੱਡੀ ਚਾਹੀਦੀ ਨਿਕਲੀ ਗੱਡੀ ਮਾਰੀਆ ਥਾਂ ਦੇ ਬਾਹਰ ਵੀ ਕੁਝ ਆਇਆ ਸੀ ਹਮਲਾ ਕਰਦੇ ਹਾਂ ਹਾਂਜੀ ਇਹਨੂੰ ਐਸੀ ਥਾਣੇ ਤੇ ਜਿਹੜੀ ਲੱਗੇ ਆ ਕੇ ਜਿਹੜੇ ਇੰਨੇ ਗੱਡੀ ਗੱਡੀ ਜਾਲੀ ਸੀ ਇਹਨੂੰ ਚੇਜ਼ ਕਰ ਰਹੇ ਸੀ ਇਸ ਨੇ ਜਿਹੜੀ ਗੱਡੀ ਆ ਜੀ ਟਾਨੇ ਤੇ ਲਾ ਕੇ ਆ ਕੇ ਅਸੀਂ ਜਿਹੜੀ ਰੋਕੇ ਨੂੰ ਜਿਹੜਾ ਅਰੈਸਟ ਕਰ ਲਿਆ ਇਸ ਤੋਂ ਇਲਾਵਾ ਇਸ ਦੇ ਖਿਲਾਫ ਜਿਹੜੀ ਆ ਬੰਦੀ ਜਿਹੜੀ ਆ ਐਕਟ ਕਰ ਰਹੀ ਜਿਹੜੀ